Punjab में रहकर हिंदुत्व की सेवा करना बहुत बड़ी बात है, ਕਿਉਂਕਿ ਸਾਡੇ ਨਾਲ ਹਮੇਸ਼ਾ, ਹਿੰਦੂਆਂ ਨਾਲ ਹਮੇਸ਼ਾ ਪੰਜਾਬ ਦੇ ਵਿੱਚ ਸੁਤੇਲਾ ਵਿਵਹਾਰ ਹੋਇਆ। ਸਾਨੂੰ ਸਾਡਾ ਹੱਕ ਹਮੇਸ਼ਾ, ਕਦੀ ਵੀ ਕੋਈ ਸਾਡਾ ਹੱਕ ਮਿਲ ਲੈਣਾ ਵੀ ਹੈ, ਸਾਨੂੰ ਧਰਨੇ ਲਾ ਕੇ ਲੈਣਾ ਪਿਆ। ਸਾਡੇ ਦੇਖੋ ਕਿ ਲਗਾਤਾਰ ਦੇਖੋ ਦੇਵੀ ਦੇਵਤਾ ਦਾ ਸਾਰਿਆਂ ਨਾਲੋਂ ਪਹਿਲਾਂ ਦੇਖੋ ਕਿੱਦਾਂ ਅਪਮਾਨ ਹੁੰਦਾ ਪੰਜਾਬ ਦੇ ਵਿੱਚ। ਤੁਹਾਨੂੰ ਨੇੜੇ ਦੀ ਖਬਰ ਦਿੰਦਾ, ਨੇੜੇ ਦੀ, ਜ਼ਿਆਦਾ ਨਹੀਂ, ਲੇਟੈਸਟ ਚੱਲ ਰਹੀ ਹੈ ਕਿ ਯੂਟਿਊਬਰ ਪਾਇਲ ਮਲਿਕ, ਠੀਕ ਹੈ ਜੀ, ਵਾਹ ਵਾਹੀ ਲੁੱਟਣ ਲਈ, ਵਿਊ ਲੈਣ ਲਈ ਆਪਣੀ, ਉਹਨੂੰ ਸਾਡਾ hindu dharma ਹੀ ਲੱਭਿਆ, ਸਾਡੇ ਹਿੰਦੂ ਦੇਵੀ ਦੇਵਤਾ ਹੀ ਲੱਭੇ ਆ। ਫਿਰ ਕਹਿੰਦੇ, ਮੈਂ ਗੱਲ ਮੈਂ ਚਲੋ ਮੈਂ ਹਾਂ ਮੈਂ ਤੁਹਾਨੂੰ ਮੈਂ ਤੁਹਾਨੂੰ ਮੈਂ ਤੁਸੀਂ ਫਿਰ ਤੁਸੀਂ ਜ਼ਿਆਦਾ ਤੁਸੀਂ ਤੁਹਾਨੂੰ ਪੱਤਰਕਾਰੀ ਕਰਦੇ ਕਿੰਨਾ ਟਾਈਮ ਹੋ ਗਿਆ?
ਪਰ ਇਸ ਤੋਂ ਪਹਿਲਾਂ ਵੀ ਕਈ ਇਸ ਤੋਂ ਪਹਿਲਾਂ ਵੀ ਕਈ ਇਸ ਤਰ੍ਹਾਂ ਦੇ ਮਸਲੇ ਆਏ ਨੇ, ਇਸ ਤੋਂ ਪਹਿਲਾਂ ਵੀ ਕਈ ਇਸ ਤਰ੍ਹਾਂ ਦੇ ਮਸਲੇ ਆਏ ਨੇ, ਪਰ ਉਸ ਵੇਲੇ ਤੁਸੀਂ ਆਵਾਜ਼ ਕਿਉਂ ਨਹੀਂ ਚੱਕੀ? ਮੈਨੂੰ ਬਾਈ ਸਾਲ ਹੋ ਗਏ ਪੱਤਰਕਾਰੀ ਕਰਦਿਆਂ।
ਫਿਰ ਤੁਹਾਨੂੰ ਮੇਰੀ ਖਬਰਾਂ ਚਲਾਉਂਦੇ ਫਿਰ ਤੁਹਾਨੂੰ ਪਤਾ ਨਹੀਂ ਲੱਗਾ ਕਿ ਮੇਰੀ ਆਵਾਜ਼ ਹੁੰਦੀ ਜਾਂ ਨਹੀਂ ਹੁੰਦੀ?
ਨਹੀਂ ਨਹੀਂ, ਤੁਸੀਂ ਕਈ ਮੁੱਦਿਆਂ ਤੇ
ਤੁਸੀਂ ਆਵਾਜ਼ ਨਹੀਂ ਚੁੱਕੀ, ਤੁਸੀਂ ਆਵਾਜ਼ ਕਿਹਾ ਸੀ।
ਕਿਉਂ?
ਇਹ ਸ਼ੇਰ ਦੀ ਆਵਾਜ਼ ਜਿਹੜੀ ਪੰਜਾਬ 'ਚ ਗੁੰਜਦੀ ਹੈ।
ਇਹ ਸ਼ੇਰ ਦੀ ਆਵਾਜ਼ ਨਹੀਂ, ਤੁਹਾਡੀਆਂ ਜਿਹੜੀਆਂ ਆਪਣੀਆਂ ਫੇਸਬੁੱਕ ਤੇ ਦੇਖੋ, ਫੇਸਬੁੱਕ ਤੇ ਕੀ ਕੀ ਕਮੈਂਟ ਆਉਂਦੇ ਨੇ।
ਮੇਰੀ
ਤੁਸੀਂ ਕਹਿੰਦੇ ਹੋ ਸ਼ੇਰ ਹੈ, ਪਰ ਫੇਸਬੁੱਕ ਤੇ ਕਮੈਂਟ ਚੈੱਕ ਕਰੋ ਕੀ ਆਉਂਦੇ ਨੇ।
ਮੇਰੀ ਗੱਲ ਸੁਣੋ ਪਹਿਲਾਂ ਬਾਬਾ ਜੀ, ਮੇਰੀ ਗੱਲ ਸੁਣ ਲਓ, ਘਰੋਂ ਲੜ ਕੇ ਆਏ ਹੋ?
ਮੈਂ ਲੜ ਕੇ ਨਹੀਂ ਆਇਆ।
ਫਿਰ ਪਹਿਲਾਂ ਗੱਲ ਸੁਣੋ, ਤੁਸੀਂ ਮੈਨੂੰ ਲੱਗਦਾ ਲੜ ਕੇ ਆਏ ਹੋ, ਜਾਂਦੇ ਹੀ ਐ ਪੈ ਗਏ ਜਿਵੇਂ ਮੈਂ ਕਹਿੰਦਾ ਸ਼ੇਰ ਨੂੰ। ਉਹ ਤੁਸੀਂ ਏਦਾਂ ਪੁੱਛੋ ਕਿ ਵੀ ਇਹ ਦੇਖੋ ਹਰ ਚੈਨਲ interview ਕਿ ਜੇ ਦਹਾੜ ਕਿਹਦੀ ਵੱਜਦੀ ਹੈ ਪੰਜਾਬ 'ਚ, ਕਿਹਦੀ ਦਹਾੜ ਵੱਜਦੀ ਹੈ? ਬੋਲੋ।
ਤੁਸੀਂ ਦੱਸੋ ਨਾ ਕਿਹਦੀ ਵੱਜਦੀ ਹੈ?
ਉਹ ਤੁਹਾਨੂੰ ਮੈਂ ਪੁੱਛਦਾ ਪਿਆ, ਦਹਾੜ ਪੰਜਾਬ 'ਚ ਕਿਹਦੀ ਵੱਜਦੀ ਹੈ?
ਸ਼ੇਰ ਦੀ ਹੁੰਦੀ ਤਾਂ ਤੇ
ਹਾਂ, ਸ਼ੇਰ ਦੀ। ਸ਼ੇਰ ਹੈ ਬੈਠਾ ਸਾਹਮਣੇ, ਇਹ ਸ਼ੇਰ ਦੀ ਦਹਾੜ ਹੀ ਹੁੰਦੀ ਹੈ ਜਿਹੜੀ ਪੰਜਾਬ 'ਚ।
ਤੇ ਸ਼ੇਰ ਨੂੰ ਇੰਨੀ ਸਿਕਿਉਰਿਟੀ ਦੀ ਕੀ ਲੋੜ ਪੈ ਗਈ?
ਇੱਕ ਮਿੰਟ, ਇੱਕ ਹਾਂਜੀ,
ਸ਼ੇਰ ਨੂੰ ਇੰਨੀ ਸਿਕਿਉਰਿਟੀ ਦੀ ਕੀ ਲੋੜ ਪੈ ਗਈ?
ਮੈਂ ਪੰਜਾਬ ਸਰਕਾਰ ਨੂੰ ਕਹਿੰਦਾ ਮੇਰੀ ਸਿਕਿਉਰਿਟੀ ਚੱਕੋ ਤੇ ਪੱਤਰਕਾਰ ਸਾਹਿਬ ਨੂੰ ਦੇ ਦਿਓ।
ਜੰਗਲ ਦੇ ਵਿੱਚ ਸ਼ੇਰ ਇਕੱਲੇ ਰਹਿ ਜਾਂਦਾ। ਮੈਨੂੰ ਲੋੜ ਹੀ ਨਹੀਂ, ਮੈਨੂੰ ਲੋੜ ਹੀ ਨਹੀਂ।
ਫਿਰ ਤੁਸੀਂ ਮੈਂ ਸਟਾਰਟ ਹਰ ਮੇਰੀ ਗੱਲ ਸੁਣੋ, ਹਰ ਟਾਈਮ ਜਿਹੜੇ ਵੀ ਪੱਤਰਕਾਰ ਮਿਲਦੇ ਆ ਤੁਹਾਨੂੰ ਸਿਕਿਉਰਿਟੀ ਦੀ ਕੀ ਲੋੜ ਪੈ ਗਈ? ਉਹ ਜਿਹੜੇ ਪੀਐਮ ਸਾਹਿਬ ਨੇ, ਸਾਡੇ ਪ੍ਰਧਾਨ ਮੰਤਰੀ ਜੀ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ, ਇਹ ਕੋਈ ਸਰਕਾਰ ਦਾ ਕੋਈ ਪ੍ਰੋਟੋਕੋਲ ਹੀ ਹੋਊਗਾ। ਜੇ ਇੰਨੀ ਇੰਨੀ ਥ੍ਰੈਟ, ਇੰਨੀ ਇੰਨੀ ਗੋਲੀਆਂ ਖਾਧੀਆਂ ਇੰਨੇ ਨੇ, ਪਰ ਆਪਣੇ ਪਰਿਵਾਰ ਗਵਾਏ, ਤੁਹਾਨੂੰ ਮੈਂ ਕਹਿੰਦਾ ਤੁਸੀਂ ਮੇਰੀ shiv sena ਜੁੜੋ, ਜੁੜੋਗੇ?
ਜੇ ਕਹੋਗੇ ਤਾਂ ਜੁੜਾਂਗੇ, ਸਾਨੂੰ ਕੀ ਮਸਲਾ?
ਆਹ ਕੀਤੀ ਸ਼ੇਰਾਂ ਵਾਲੀ ਗੱਲ।
ਤੁਸੀਂ ਦੇਖ ਰਹੇ ਹੋ Star News Punjabi.